ਰਾਗ ਸੰਗੀਤ ਇੱਕ ਅਜਿਹੀ ਸ਼ਕਤੀ ਹੈ ਜਿਹੜੀ ਕਿ ਜਿਹੜਾ ਹੈ ਇਨਸਾਨ ਨੂੰ ਦੇਵਤਾ ਤੱਕ ਜਿਹੜਾ ਹੈ ਉਹ ਬਣਾ ਸਕਦੀ ਹੈ। ਸੋ ਅੱਜ ਅ, ਚੀਫ ਖਾਲਸਾ ਦੀਵਾਨ ਮੇਨ ਬ੍ਰਾਂਚ ਜਿਹੜੇ ਦਫ਼ਤਰ ਦੇ ਉੱਪਰ ਜਿਹੜਾ ਗੁਰਦੁਆਰਾ ਸਾਹਿਬ ਹੈ, ਉੱਥੇ ਇੱਕ ਅੱਜ ਬਸੰਤ ਰਾਗ ਉਤਸਵ ਜਿਹੜਾ ਹੈ ਉਹ ਕਰਾਇਆ ਜਾ ਰਿਹਾ ਹੈ। ਸੋ ਇੱਕ ਉਪਰਾਲਾ ਕੀਤਾ ਗਿਆ ਹੈ ਚੀਫ ਖਾਲਸਾ ਅ, ਦੀਵਾਨ ਵੱਲੋਂ। ਸਾਡੇ ਨਾਲ ਮੌਜੂਦ ਨੇ ਸੀ ਕੇ ਡੀ ਪ੍ਰਧਾਨ ਅਤੇ ਐਮ ਐਲ ਏ ਡਾਕਟਰ ਇੰਦਰਬੀਰ ਸਿੰਘ ਨਿੱਝਰ। ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਉਹਨਾਂ ਦੇ ਇਸ ਬਾਰੇ ਅ, ਕੀ ਵਿਚਾਰ ਹਨ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅ, ਕੀ ਸਮਾਗਮ ਕਰਵਾਇਆ ਗਿਆ ਜੀ?
ਅੱਜ ਸਮਾਗਮ ਸੀ, ਜਿਸ ਤਰ੍ਹਾਂ ਮਾਘੀ ਤੋਂ ਰਾਗ ਅ, ਬਸੰਤ ਦਾ ਅ, ਆਰੰਭਤਾ ਹੁੰਦੀ ਹੈ ਅਤੇ ਫਿਰ ਉਹ ਅ, ਮਾਰਚ ਦੇ ਤੇਰ੍ਹਾਂ ਤਰੀਕ ਤੱਕ ਫਿਰ ਰਾਗ ਬਸੰਤ ਹੀ ਚੱਲਦਾ, ਸਾਰਾ ਕੀਰਤਨ ਜਿਹੜਾ ਰਾਗ ਬਸੰਤ 'ਚ ਹੁੰਦਾ ਅਤੇ ਉਹਦੇ ਬਾਅਦ ਸਾਰਾ ਸਾਲ ਫਿਰ ਰਾਗ ਬਸੰਤ ਦਾ ਗਾਇਨ ਨਹੀਂ ਹੁੰਦਾ। ਤੋ ਇਸੇ ਤਰ੍ਹਾਂ ਹੀ ਪਰੰਪਰਾ ਪੁਰਾਣੀ ਚੱਲਦੀ ਆ ਰਹੀ ਹੈ ਕਿ ਅਸੀਂ ਵੀ ਜਿਹੜੀ ਸਮਾਪਤੀ ਹੈ ਇੱਕ ਪ੍ਰੋਗਰਾਮ ਕਰਕੇ ਅਸੀਂ ਰਾਗ ਬਸੰਤ ਨਾਲ ਕਰਦੇ ਹਾਂ। ਅੱਜ ਸਾਰਾ ਕੀਰਤਨ ਸਾਡੇ ਟੀਚਰਸ ਨੇ ਕੀਤਾ, ਰਾਗ ਬਸੰਤ ਕੀਤਾ। ਬਹੁਤ ਬਹੁਤ ਰਸ ਭਰਿਆ ਕੀਰਤਨ ਸੀਗਾ ਅਤੇ ਬੜਾ ਆਨੰਦ ਲਿਆ ਸਭ ਨੇ, ਬਹੁਤ ਚੰਗਾ ਲੱਗਾ। ਅਤੇ ਦੂਜਾ ਇਹ ਸੀਗਾ ਕਿ ਸਾਡੇ ਨਾਲ ਸਾਡੇ ਜਿਹੜੀ ਅ, ਅ, ਸਾਡੇ ਦੋ ਨਿਕਲਦੇ ਰਸਾਲੇ ਨਿਕਲਦੇ ਨੇ, ਜਿਹੜੇ ਭਾਈ ਵੀਰ ਸਿੰਘ ਨੇ ਸ਼ੁਰੂ ਕੀਤੇ ਸੀਗੇ, ਅ, ਖਾਲਸਾ ਐਡਵੋਕੇਟ ਅਤੇ ਨਿਰਗੁਣਿਆਰਾ। ਸੋ ਇਹਦੇ ਵਿੱਚ ਬਹੁਤ ਵੱਡਾ ਰੋਲ ਸੀ ਡਾਕਟਰ ਜਸਬੀਰ ਸਿੰਘ ਸਾਬਰ ਜੀ ਦਾ। ਉਹ ਸਾਡੇ 'ਚ ਅੱਜ ਕੱਲ੍ਹ ਨਹੀਂ ਰਹੇ ਅਤੇ ਉਹਨਾਂ ਨੇ ਬਹੁਤ ਦੇਰ ਤੱਕ ਸੇਵਾ ਕੀਤੀ ਦੀਵਾਨ ਦੀ। ਉਸ ਤੋਂ ਪਹਿਲਾਂ ਉਹਨਾਂ ਨੇ ਸਿੱਖਿਆ ਦਾ ਬਹੁਤ ਵੱਡਾ ਰੋਲ ਪਲੇ ਰੋਲ ਪਲੇ ਕੀਤਾ। ਬਹੁਤ ਸਾਰੇ ਲੋਕਾਂ ਨੂੰ ਡਿਗ ਆਪਣੇ ਕਰਾਈਆਂ, ਮਾਸਟਰਸ ਕਰਾਈਆਂ, ਪੀ ਐਚ ਡੀ ਕਰਾਈਆਂ, ਐਮ ਫਿਲਸ ਕਰਾਈਆਂ ਅਤੇ ਉਹਦੇ ਬਾਅਦ ਉਹ ਜਦੋਂ ਰਿਟਾਇਰ ਹੋ ਗਏ ਅਤੇ ਉਹਨਾਂ ਚੀਫ ਖਾਲਸਾ ਦੀਵਾਨ 'ਚ ਸੇਵਾ ਨਿਭਾਈ ਔਰ ਉਹ ਸੇਵਾ ਦੇ ਦੌਰਾਨ ਉਹਨਾਂ ਨੇ ਸ- ਦੀਵਾਨ ਨੂੰ ਪੁਰਾਣੇ ਪੁਰਾਤਨ ਨਾਲ ਜੋੜ ਰੱਖਿਆ ਅਤੇ ਇਹ ਜਿਹੜੇ ਸਾਡੇ ਰਸਾਲੇ ਨਿਕਲਦੇ ਸੀ, ਇਹਨਾਂ 'ਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ ਔਰ ਅਸੀਂ ਸੋਚਦੇ ਸੀ ਕਿ ਉਹਨਾਂ ਦੇ ਬਾਅਦ ਅਸੀਂ ਸਾਡਾ ਕਿਸ ਤਰ੍ਹਾਂ ਕੰਮ ਚੱਲੇਗਾ, ਲੇਕਿਨ ਚਲੋ ਸਾਡੀ ਅਗਲੀ ਟੀਮ ਨੇ ਵੀ ਕੰਮ ਅੱਛਾ ਸੰਭਾਲ ਲਿਆ। ਅੱਜ ਉਹਨਾਂ ਦੇ ਪਰਿਵਾਰ ਆਇਆ ਸੀਗਾ ਔਰ ਉਹਨਾਂ ਦੇ ਪਰਿਵਾਰ ਨੂੰ ਬੁਲਾ ਕੇ ਅਸੀਂ ਉਹਨਾਂ ਨੂੰ ਸਰੋਪਾ ਅਸੀਂ ਉਹਨਾਂ ਨੂੰ ਦਿੱਤੇ ਨੇ ਅੱਜ ਔਰ ਆਪਣਾ ਜਿਹੜਾ ਪਿਆਰ ਸਾਡਾ ਉਹਨਾਂ ਵਾਸਤੇ ਸੀਗਾ, ਅਸੀਂ ਉਹ ਪਿਆਰ ਜਤਾਇਆ। ਉਹਨਾਂ ਦਾ ਘਾਟਾ ਤਾਂ ਕਦੇ ਪੂਰਾ ਨਹੀਂ ਹੋ ਸਕਦਾ, ਪਰ ਪਰਿਵਾਰ ਨੂੰ ਇਹ ਜਤਾਇਆ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਔਰ ਪਰਿਵਾਰ ਵੀ ਸਾਡੇ ਨਾਲ ਹਮੇਸ਼ਾ ਜੁੜਿਆ ਰਹੇਗਾ। ਸੋ ਇਹ ਦੋ ਸਮਾਗਮ ਸੀਗੇ, ਅੱਜ ਸਮਾਪਤੀ ਹੋਈ ਹੈ।
ਅ, ਸਾਡੇ ਨਾਲ ਮੌਜੂਦ ਨੇ ਬੀਬੀ ਪ੍ਰਭਜੋਤ ਕੌਰ ਜੀ, ਜਿਨ੍ਹਾਂ ਦਾ ਆਪਣਾ ਇੱਕ ਰਾਗੀ ਜੱਥਾ ਵੀ ਹੈ ਔਰ ਇਸ ਸਕੂਲ ਦੇ ਵਿੱਚ ਬਤੌਰ ਟੀਚਰ ਵੀ ਜਿਹੜਾ ਹੈ ਉਹ ਆਪਣੀ ਸੇਵਾ ਨਿਭਾ ਰਹੇ ਹਨ। ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕੀ ਹੈ ਸੰਗੀਤ ਦੀ ਪਾਵਰ ਔਰ ਬੀਬੀਆਂ ਦਾ ਜਿਹੜਾ ਹੈ ਇਸ ਕਿੱਤੇ ਵਿੱਚ ਆਉਣਾ ਥੋੜ੍ਹਾ ਜਿਹਾ ਅ, ਔਖਾ ਅ, ਜਿਹੜਾ ਮੰਨਿਆ ਜਾਂਦਾ ਹੈ ਜਾਂ ਬਹੁਤ ਰੇਅਰ ਦੇਖਿਆ ਜਾਂਦਾ ਹੈ। ਤਾਂ ਉਹ ਉਹਨਾਂ ਦਾ ਸਫ਼ਰ ਕਿੱਦਾਂ ਸ਼ੁਰੂ ਹੋਇਆ, ਕਿੱਦਾਂ ਉਹ ਇਹ ਕਿੱਤੇ ਨਾਲ ਜੁੜੇ ਔਰ ਅ, ਹੁਣ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਇਹ ਸਫ਼ਰ ਕਿੱਦਾਂ ਦਾ ਰਿਹਾ, ਗੱਲਬਾਤ ਕਰਕੇ ਜਾਣਦੇ ਹਾਂ। ਹਾਂਜੀ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ ਨਾਮ, ਜਦੋਂ ਤੁਸੀਂ ਜੱਥਾ, ਤੁਹਾਡਾ ਕੀ ਨਾਮ ਤੋਂ ਜੱਥਾ ਚੱਲਦਾ ਹੈ ਤੇ ਇੱਥੇ ਇਸ ਵੇਲੇ ਕੀ ਸੇਵਾ ਨਿਭਾ ਰਹੇ ਹੋ?
ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਮੇਰਾ ਜੱਥਾ ਬੀਬੀ ਪ੍ਰਭਜੋਤ ਕੌਰ ਬਟਾਲੇ ਵਾਲੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੁਰੂ ਰਾਮਦਾਸ ਜੀ ਦੀ ਬੜੀ ਕਿਰਪਾ ਹੈ ਸਿੱਖ ਪੰਥ ਦੇ ਵਿੱਚ। ਲੰਮਾ ਅਰਸੇ ਤੋਂ ਸਤਿਗੁਰੂ ਜੀ ਸੇਵਾ ਲੈ ਰਹੇ ਨੇ ਕੀਰਤਨ ਦੇ ਖੇਤਰ ਵਿੱਚ।
ਔਰ ਜਿੱਥੋਂ ਤੱਕ ਐਜੂਕੇਸ਼ਨ ਕੁਆਲੀਫਿਕੇਸ਼ਨ ਦਾ ਸੰਬੰਧ ਹੈ, ਬੇਸਿਕਲੀ ਮੈਂ ਤਾਂ ਸਾਇੰਸ ਦੀ ਸਟੂਡੈਂਟ ਹਾਂ, ਕਿਉਂਕਿ ਮੇਰੀ ਬੈਚਲਰ ਸਾਇੰਸ ਦੇ ਵਿੱਚ ਹੈ, ਪਰ ਸਤਿਗੁਰੂ ਜੀ ਨੇ ਸੇਵਾ ਲੈਣੀ ਸੀ ਤਾਂ ਮਾਸਟਰ ਜਿਹੜੀ ਹੈ ਉਹ ਸੰਗੀਤ ਦੇ ਵਿੱਚ ਕੀਤੀ, ਬੀ ਐਡ ਕੀਤੀ ਹੈ। ਲੇਕਿਨ ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ ਹੈ। ਮੈਂ ਆਪ ਜੀ ਨਾਲ ਪਹਿਲੇ ਵੀ ਸਾਂਝ ਕੀਤੀ ਇਸ ਗੱਲ ਦੀ ਕਿ ਮੇਰੇ ਮਾਤਾ ਪਿਤਾ ਦੀ ਇਹ ਖਾਹਿਸ਼ ਹੁੰਦੀ ਸੀ ਕਿ ਸਾਡੀਆਂ ਦੋ ਬੱਚੀਆਂ ਨੇ ਅਤੇ ਉਹ ਗੁਰੂ ਘਰ ਨਾਲ ਜੁੜਨ, ਕੀਰਤਨ ਕਰਨ, ਔਰ ਸਤਿਗੁਰੂ ਜੀ ਦੀ ਮੇਰੇ ਨਾਲ ਬੜੀ ਸਪੋਰਟ ਰਹੀ ਹੈ, ਕਿਉਂਕਿ ਸਾਧੂ ਸਿੰਘ ਦੇਹਰਾਦੂਨ ਵਾਲਿਆਂ ਦੀ ਕਥਾ ਉਹਨ ਕਾਫੀ ਸੁਣਦੇ ਹੁੰਦੇ ਸੀ ਅਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਮੇਰੇ ਮਾਤਾ ਪਿਤਾ ਇਸ ਤਰ੍ਹਾਂ ਸਤਿਗੁਰੂ ਜੀ ਦੇ ਅੱਗੇ ਬੇਨਤੀ ਕਰਦੇ ਸੀ ਕਿ ਸਾਡੇ ਬੱਚੇ ਕੀਰਤਨ ਕਰਨ ਅਤੇ ਅਸੀਂ ਗੁਰੂ ਘਰ ਨੂੰ ਸਮਰਪਿਤ ਹੋ ਜਾਵਾਂਗੇ। ਉਹ ਸੁਣ ਸੁਣ ਕੇ ਮਨ ਦੇ ਵਿੱਚ ਮਾਤਾ ਪਿਤਾ ਦੇ ਚਾਅ ਆਇਆ, ਕਿਉਂਕਿ ਮੇਰੇ ਫਾਦਰ ਡਰਾਫਟਸਮੈਨ ਨੇ, ਪ੍ਰਾਈਵੇਟ ਫਰਮ ਦੇ ਸੀ, ਹੁਣ ਤਾਂ ਚੜ੍ਹਾਈ ਕਰ ਗਏ ਨੇ। ਮਾਤਾ ਜੀ ਮੇਰੇ ਜਿਹੜੇ ਆ ਉਹ ਟੀਚਿੰਗ ਜਿਹੜੀ ਲਾਈਨ 'ਚ ਹੀ ਹੈ ਅਤੇ ਉਹ ਵੀ ਰਿਟਾਇਰ ਹੋ ਚੁੱਕੇ ਨੇ। ਉਹਨਾਂ ਦੀਆਂ ਬੇਨਤੀਆਂ ਸਤਿਗੁਰੂ ਜੀ ਨੇ ਸੁਣੀਆਂ। ਅਸੀਂ ਜੋ ਜਿਹੜੀਆਂ ਸੁਸਾਇਟੀਜ਼ ਹੁੰਦੀਆਂ ਨੇ, ਸੁਖਮਨੀ ਸਾਹਿਬ ਸੇਵਾ ਸੁਸਾਇਟੀਜ਼, ਉਹਨਾਂ 'ਤੇ ਅਸੀਂ ਜਿਹੜਾ ਉਹ ਜਾ ਜਾ ਕੇ ਕੀਰਤਨ ਕਰਨਾ। ਉਦੋਂ ਬੀਬੀ ਬਲਜੀਤ ਕੌਰ ਜੀ ਤਲਵਾੜੇ ਵਾਲਿਆਂ ਦਾ ਜੱਥਾ ਕੇਵਲ ਅਤੇ ਕੇਵਲ ਇੱਕ ਹੀ ਪੰਥ ਵਿੱਚ ਵਿਚਰਦਾ ਸੀ। ਅਤੇ ਉਸ ਤੋਂ ਬਾਅਦ ਨੰਬਰ ਦੋ 'ਤੇ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਸਾਡੇ ਕੋਲੋਂ ਇਹ ਸੇਵਾ ਲਈ, ਹੌਲੀ ਹੌਲੀ ਗਿਆਨੀ ਕੇਵਲ ਸਿੰਘ ਜੀ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ, ਗਾਂਹ ਗਾਂਹ ਸਾਨੂੰ ਜਿਹੜਾ ਇਹ ਓਪਰਚੁਨਿਟੀਆਂ ਮਿਲਦੀਆਂ ਗਈਆਂ, ਸੰਗਤ ਜਿਹੜਾ ਉਹ ਬੜਾ ਪ੍ਰੇਮ ਮਿਲਦਾ ਰਿਹਾ। ਅੱਜ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਪੂਰੇ ਇੰਡੀਆ ਦੇ ਵਿੱਚ ਜਿਹੜਾ ਹਰੇਕ ਸਟੇਟ ਦੇ ਵਿੱਚ ਜਾ ਕੇ ਸਤਿਗੁਰੂ ਜੀ, ਹੁਣ ਵੀ ਅਸੀਂ ਵਿਸਾਖੀ 'ਤੇ ਜਿਹੜਾ ਪਟਨਾ ਸਾਹਿਬ ਜਿਹੜਾ ਕੱਲ੍ਹ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਬਸੰਤ ਦਰਬਾਰ 'ਤੇ ਜਾਣਾ, ਤਾਂ ਸਤਿਗੁਰੂ ਜੀ ਇਸ ਤਰ੍ਹਾਂ ਸੇਵਾ ਲਈ ਜਾ ਰਹੇ ਨੇ ਅਤੇ ਬੜੀ ਕਿਰਪਾ ਸਤਿਗੁਰੂ ਜੀ ਦੀ।
ਤੁਸੀਂ ਜਿਸ ਤਰ੍ਹਾਂ ਗੱਲ ਆਖੀ ਕਿ ਸਾਧੂ ਸਿੰਘ ਜੀ ਜਿਹੜੇ ਦੇਹਰਾਦੂਨ ਵਾਲੇ, ਸੋ ਮੈਂ ਸਮਝਾਂ ਕਿ ਜੋ ਤੁਸੀਂ ਇਸ ਕਿੱਤੇ ਵਿੱਚ ਆਏ, ਕਿਉਂਕਿ ਬਹੁਤ ਰੇਅਰ ਦੇਖਿਆ ਜਾਂਦਾ ਹੈ ਕਿ ਲੇਡੀਜ਼ ਇਸ ਕਿੱਤੇ ਨੂੰ ਅਪਣਾਉਣ। ਤੁਸੀਂ ਜਿਹੜੀ ਆ ਸਾਇੰਸ ਦੇ ਵਿੱਚ ਗ੍ਰੈਜੂਏਸ਼ਨ ਕੀਤੀ, ਫਿਰ ਮਾਸਟਰ ਜਿਹੜੀ ਆ ਸੰਗੀਤ 'ਚ ਕੀਤੀ ਅਤੇ ਫਿਰ ਉਹ ਤੋਂ ਬਾਅਦ ਬੀ ਐਡ ਕਰਕੇ ਅਤੇ ਟੀਚਿੰਗ ਲਾਈਨ ਵਿੱਚ ਆਏ। ਸੋ ਬੜਾ ਅਜੀਬ ਜਿਹਾ ਸਫ਼ਰ ਹੈ, ਹੈ ਨਾ? ਤੋ ਮੈਂ ਕਹਿਣਾ ਚਾਹਾਂਗਾ ਕਿ ਕਿਹਾ ਜਾਂਦਾ ਹੈ ਕਿ ਤੁਸੀਂ ਕਿੱਤੇ ਨੂੰ ਨਹੀਂ ਚੁਣਦੇ, ਕਿੱਤਾ ਤੁਹਾਨੂੰ ਚੁਣਦਾ। ਕੀ ਇਹ ਅਜਿਹਾ ਤੁਹਾਡੇ ਨਾਲ ਵੀ ਹੋਇਆ ਅਤੇ ਔਰ ਜੋ ਤੁਹਾਨੂੰ ਹੋਇਆ, ਤੁਹਾਨੂੰ ਲੱਗਦਾ ਕਿ ਮਹਾਂਪੁਰਸ਼ਾਂ ਦਾ ਜਿਹੜਾ ਆਸ਼ੀਰਵਾਦ ਹੈ ਤਾਂ ਹੀ ਤੁਸੀਂ ਇਸ ਕਿੱਤੇ ਵਿੱਚ ਆਏ?
ਬਿਲਕੁਲ, ਕਿਉਂਕਿ ਜਦੋਂ ਮੈਂ ਸਟਾਰਟ ਕੀਤਾ ਸੀ ਉਹ ਮੈਂ ਐਜ਼ ਏ ਹੌਬੀ ਜਿਹਨੂੰ ਕਹਿ ਲਓ ਸ਼ੌਕੀਆ ਤੌਰ 'ਤੇ ਸ਼ੁਰੂ ਕੀਤਾ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਬੈਚਲਰ ਸਾਇੰਸ ਦੀ ਕੀਤੀ, ਉਸ ਤੋਂ ਬਾਅਦ ਮੈਂ master maths M S C math ਵੀ ਜੁਆਇਨ ਕੀਤਾ, ਲੇਕਿਨ ਮੈਂ ਡਰੋਪ ਕਰ ਦਿੱਤਾ, ਕਿਉਂਕਿ ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ, ਕਿਸੇ ਨੂੰ ਵਰਬਲੀ ਇੰਨੀ ਗੱਲ ਕਹਿੰਦੇ ਹੋ ਕਿ ਮੈਂ ਇੰਨੇ ਸਾਲ ਸਿੱਖਿਆ, ਤਾਂ ਤੁਹਾਡੇ ਕੋਲ ਕੋਈ ਪ੍ਰੂਫ ਨਹੀਂ ਹੈ, ਲੇਕਿਨ ਕਿਤੇ ਵੀ ਇੰਸਟੀਚਿਊਟ ਹਰ ਬੰਦਾ ਜਿਹੜਾ ਤੁਹਾਨੂੰ ਜਿਹੜਾ ਉਸਦਾ ਜਿਹੜਾ ਕੋਈ ਨਾ ਕੋਈ ਪ੍ਰੂਫ ਮਿਲਦਾ ਹਾਂ।
ਔਨ ਰਿਕਾਰਡ।
ਤਾਂ ਫਿਰ ਮੇਰੇ ਉਸਤਾਦ ਜੀ ਨੇ ਮੈਨੂੰ ਜਿਹੜਾ ਸੁਜੈਸਟ ਕੀਤਾ ਕਿ ਤੁਸੀਂ ਮਾਸਟਰ ਜਿਹੜਾ, ਮੇਰੇ ਪ੍ਰੋਫੈਸਰ ਰਤਾਸ਼ਾ ਬਾਲੀ ਜੀ ਮੇਰੇ ਉਸਤਾਦ ਜੀ ਨੇ, ਤਾਂ ਉਹਨਾਂ ਨੇ ਮੈਨੂੰ ਗਾਈਡ ਕੀਤਾ ਕਿ ਮਾਸਟਰ ਜਿਹੜੀ ਆਪਾਂ ਕਰਨੀ ਹੈ।
ਕਿੰਨਾ ਕੁ ਸਿੱਖਿਆ ਤੁਸੀਂ ਤੁਹਾਡੇ?
ਔਖਾ ਬਹੁਤ ਹੁੰਦਾ ਹੈ, ਕਿਉਂਕਿ ਜਦੋਂ ਕੋਈ ਵੀ ਬੀਬੀ, ਸਿੱਖ ਬੀਬੀ ਜਿਹੜੀ ਕੀਰਤਨ ਕਰਦੀ, ਜਦੋਂ ਵਿਆਹੀ ਜਾਂਦੀ ਹੈ, ਬੜੀਆਂ ਪਰਿਵਾਰਿਕ ਜ਼ਿੰਮੇਵਾਰੀਆਂ ਹੁੰਦੀਆਂ। ਪਰ ਮੈਂ ਇੱਕ ਗੱਲ ਇੱਥੇ ਜ਼ਰੂਰ ਕਹਾਂਗੀ ਕਿ ਜੇ ਤੁਹਾਡੇ ਅੰਦਰ ਦੀ ਮਨਸ਼ਾ ਹੋਏਗੀ ਚੰਗੀ ਚੰਗੀ ਸੋਚ ਰੱਖਦੇ ਹੋਏ ਤੇ ਸਤਿਗੁਰ ਜੀ ਦੇ ਅੱਗੇ ਤਰਲਾ ਮਿੰਨਤਾਂ ਅਰਦਾਸ ਬੇਨਤੀਆਂ ਕਰਦੇ ਰਵੋ, ਸਤਿਗੁਰ ਜੀ ਆਪ ਹੀ ਪ੍ਰਵਾਨ ਕਰਦੇ ਨੇ। ਮੇਰੇ ਪਰਿਵਾਰ ਦੇ ਵਿੱਚ ਕੋਈ ਅੱਗੇ ਜਿਹੜਾ ਮੇਰਾ ਇਨ-ਲਾਜ਼ ਦਾ ਪਰਿਵਾਰ ਹੈ, ਮੇਰੇ ਜਿਹੜੇ father in law, mother in law, ਉਹ ਇਸ ਨਹੀਂ ਇਸ ਚੀਜ਼ ਦੇ ਨਹੀਂ ਸੀ, ਲੇਕਿਨ ਸਤਿਗੁਰ ਜੀ ਨੇ ਕਿਰਪਾ ਕੀਤੀ, ਮੇਰੇ ਜੋ ਨਾਲ ਮੇਰੇ ਸਿੰਘ ਨੇ ਜਿਹੜੇ ਮੇਰੇ ਸਰਦਾਰ ਜੀ, ਉਹ ਮੈਨੂੰ ਪੂਰੀ ਸਪੋਰਟ ਕਰਦੇ ਨੇ ਔਰ ਅਸੀਂ ਦੋਨੋਂ ਭੈਣਾਂ ਇੱਕ ਘਰ ਦੇ ਵਿੱਚ ਹੀ ਵਿਆਹੀਆਂ ਗਈਆਂ ਔਰ ਅਸੀਂ ਅਸੀਂ ਦੋਨੋਂ ਇਕੱਠੀਆਂ ਕੀਰਤਨ ਕਰਦੀਆਂ।
ਇਸ ਲਾਈਨ 'ਚ ਨਹੀਂ ਤੁਹਾਡੇ ਸਿਸਟਰ ਵੀ ਕੀਰਤਨ ਕਰਦੇ?
ਮੇਰੇ ਸਿਸਟਰ ਵੱਡੇ, ਅਸੀਂ ਦੋਨੋਂ ਭੈਣਾਂ ਅਤੇ ਦੋਨੋਂ ਜੀ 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 ਅਤੇ ਜੇ ਤੁਹਾਡੇ ਆਪਣੀ ਮਨਸ਼ਾ ਹੈ ਤਾਂ ਗੁਰੂ ਸਾਹਿਬ ਦੇ ਅੱਗੇ ਤਰਲਾ ਮਿੰਨਤਾਂ ਕਰੋ, ਉਹ ਜ਼ਰੂਰ ਪੂਰਾ ਹੁੰਦਾ।
ਜੱਥਾ ਜੱਥਾ ਤੁਹਾਡਾ ਇਕੱਠਾ ਹੀ ਹੈ।
ਐਸੇ
ਤੁਹਾਨੂੰ ਕਦੀ ਐਜ਼ ਅ ਲੇਡੀ, ਜੇ ਤੁਸੀਂ ਜਿਸ ਤਰ੍ਹਾਂ ਮੈਂ ਕਿਹਾ ਕਿ ਔਖਾ ਹੁੰਦਾ, ਤੁਸੀਂ ਵੀ ਸਮਝਦੇ ਹੋ, ਜਾਣਦੇ ਹੋ ਔਰ ਹੈ ਵੀ ਹੈ, ਤੁਹਾਨੂੰ ਕਦੀ ਇਹੋ ਜਿਹਾ ਕੋਈ ਘਟਨਾ ਦੱਸੋ ਜਿਹਦੇ ਨਾਲ ਕਿ ਤੁਹਾਡਾ ਦਿਲ ਟੁੱਟ ਗਿਆ ਹੋਵੇ ਜਾਂ ਤੁਹਾਡਾ ਕੋਈ ਇਹੋ ਜਿਹੀ ਘਟਨਾ ਜਿੱਥੋਂ ਕਿ ਤੁਸੀਂ ਬੂਸਟ ਹੋ ਗਏ ਹੋ, ਨਹੀਂ ਮੈਂ ਕਰਨਾ ਹੀ ਕਰਨਾ। ਇਹੋ ਜਿਹੀ ਘਟਨਾ ਜ਼ਰੂਰ ਆਉਂਦੀ ਹੈ, ਕੋਈ ਨਾ ਕੋਈ ਮੋੜ ਆਉਂਦਾ ਜੀਵਨ ਦੇ ਵਿੱਚ, ਉਹ ਸਾਡੇ ਨਾਲ ਸਾਂਝੀ ਕਰੋ।
ਸੰਗਤ ਦਾ ਪਿਆਰ ਤੁਹਾਨੂੰ ਬੂਸਟ ਕਰਦਾ।
ਨਹੀਂ ਨਹੀਂ, ਪਿਆਰ ਤਾਂ ਹੈ ਹੀ, ਕੋਈ ਘਟਨਾ ਇਹੋ ਜਿਹੀ।
ਸੰਗਤ ਸਤਿਗੁਰ ਜੀ ਨੇ ਬੜਾ ਸੁਖੈਨ ਰਸ ਜਿਹੜਾ ਵਾ ਉਸ ਸਤਿਗੁਰ ਜੀ ਨੇ ਕਿਰਪਾ ਕੀਤੀ ਹੈ ਕੋਈ ਇਸ ਤਰ੍ਹਾਂ ਦੇ, ਕਿਉਂਕਿ ਸਾਡੀ ਅਰਦਾਸ ਜਦੋਂ ਇਹ ਹੁੰਦੀ ਹੈ ਕਿ ਮਹਾਰਾਜ ਤੂੰ ਹੀ ਕਰਵਾਉਣ ਵਾਲਾ, ਨਿਰਵਿਘਨਤਾ ਸਹਿਤ ਸਾਡਾ ਇਹ ਕਾਰਜ, ਜਾਂ ਅਸੀਂ ਇੱਥੇ ਸੇਵਾ ਕਰਨ ਜਾਣਾ, ਮਹਾਰਾਜ ਜੀ ਨਿਰਗ ਨਿਰਵਿਘਨਤਾ ਸਹਿਤ ਸਾਡੀ ਜਿਹੜੀ ਸੰਪੂਰਨ ਕਰਵਾਉਣੀ, ਸਫਲ ਬਣਾਉਣਾ, ਤਾਂ ਫਿਰ ਸਤਿਗੁਰ ਜੀ ਆਪ ਸਹਾਈ ਹੁੰਦੇ ਆ। ਮੈਨੂੰ ਨਹੀਂ ਲੱਗਦਾ ਮੇਰੇ ਜੀਵਨ ਦੇ ਵਿੱਚ ਕੁਛ ਇਸ ਤਰ੍ਹਾਂ ਦਾ, ਸਤਿਗੁਰ ਜੀ ਨੇ ਬੜੀ ਕਿਰਪਾ ਕੀਤੀ ਔਰ ਅਗਾਂਹ ਵੀ ਸਤਿਗੁਰ ਜੀ ਆਪ ਹੀ ਬਾਂਹ ਫੜ ਕੇ ਜਿਹੜਾ ਉਹ ਸੇਵਾ ਲੈਂਦੇ ਰਹੇ।
ਬੀਬੀਆਂ ਨੂੰ ਜਿਹੜੀਆਂ ਕਿ ਆਉਣਾ ਚਾਹੁੰਦੀਆਂ ਨੇ ਇਸ ਕਿੱਤੇ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਅੱਜ ਹਾਲਾਤ ਉਹ ਨੇ ਕਿ ਇੱਕ ਬੰਦੇ ਦੇ ਉਹ ਇਕੱਲੇ ਕੋਲੋਂ ਗੁਜ਼ਾਰਾ ਜਿਹੜਾ ਖਰਚਿਆਂ ਦਾ ਨਹੀਂ ਹੋ ਪਾਉਂਦਾ, ਅਤੇ ਕਈ ਲੇਡੀਜ਼ ਜਿਹੜੀਆਂ ਵਰਕਿੰਗ ਨੇ ਉਹ ਸੋਚਦੀਆਂ ਨਹੀਂ ਕਿ ਇਸ ਬਾਰੇ ਇੱਧਰ ਆਉਣ ਦਾ ਸੋਚਦੀਆਂ ਵੀ ਨਹੀਂ। ਕਿ ਤੁਹਾਨੂੰ ਲੱਗਦਾ ਹੈ ਕਿ ਇੱਧਰ ਆ ਕੇ ਵੀ ਇਸ ਪ੍ਰੋਫੈਸ਼ਨ ਰਾਹੀਂ ਵੀ ਜਿਹੜਾ ਘਰ ਦੇ ਗੁਜ਼ਾਰੇ ਵਿੱਚ ਵੀ ਹਿੱਸਾ ਪਾਇਆ ਜਾ ਸਕਦਾ ਅਤੇ ਗੁਰੂ ਸਾਹਿਬ ਦੀ ਕਿਰਪਾ ਜਾਂ ਆਪਣਾ ਸ਼ੌਂਕ ਵੀ ਪੂਰਾ ਕੀਤਾ ਜਾ ਸਕਦਾ?
ਬਿਲਕੁਲ ਕੀਤਾ ਜਾ ਸਕਦਾ, ਕਿਉਂਕਿ ਦੇਖੋ ਬੀਬੀਆਂ, ਜੇ ਅਸੀਂ ਕਹੀਏ ਨਾ ਕਿ ਬੀਬੀਆਂ ਅੱਜ ਚਾਰ ਗੁਣਾ ਜ਼ਿਆਦਾ ਇਸ ਖੇਤਰ 'ਚ ਨੇ, ਕਿਉਂਕਿ ਜਦੋਂ ਅਸੀਂ ਸ਼ੁਰੂ ਕੀਤਾ ਸੀ, ਮੈਂ ਪਹਿਲੇ ਵੀ ਕਿਹਾ ਸੀ ਕਿ ਬੀਬੀ ਬਲਜੀਤ ਕੌਰ ਜੀ ਦਾ ਨਾਮ ਆਉਂਦਾ ਹੈ, ਕਿਉਂਕਿ ਭਾਈ ਨਿਰਮਲ ਸਿੰਘ ਜੀ ਦੀ ਕਿਤਾਬ ਸਿੱਖ ਕੀਰਤਨਕਾਰ ਬੀਬੀਆਂ ਦੀ ਤੁਸੀਂ ਦੇਖੋਗੇ ਤਾਂ ਪਹਿਲੀ ਬੀਬੀ ਬੀਬੀ ਬਲਜੀਤ ਕੌਰ ਤਲਵਾੜੇ ਵਾਲੇ, ਫਿਰ ਮਹਾਰਾਜ ਨੇ ਸਾਡਾ ਜਿਹੜਾ ਉਹ ਸਾਡੇ 'ਤੇ ਕਿਰਪਾ ਕੀਤੀ, ਫਿਰ ਤੁਸੀਂ ਬੀਬੀ ਆਸ਼ੂਪ੍ਰੀਤ ਜੀ ਉਹਨਾਂ ਦਾ ਨਾਮ ਹੈ। ਹੁਣ ਅੱਜ ਤੁਸੀਂ ਅਣਗਿਣਤ ਹੀ ਬੀਬੀਆਂ ਨੇ ਜਿਹੜੀਆਂ ਆਪਣੇ ਆਪਣੇ ਥਾਵਾਂ 'ਤੇ, ਆਪਣੇ ਆਪਣੇ ਏਰੀਏਜ਼ ਦੇ ਵਿੱਚ ਜਿਹੜਾ ਵਾ ਉਹ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਕਰਦੀਆਂ। ਬਤੌਰ ਜੱਥਾ ਉਹ ਸਫਲ ਹੁੰਦਾ ਜਦੋਂ ਅਸੀਂ ਇੱਕ ਪਰਿਵਾਰ ਦੇ ਵਿੱਚੋਂ ਕਨੈਕਟ ਹੋ ਕੇ ਆਉਂਦੇ ਹਾਂ, ਕਿਉਂਕਿ ਜਦੋਂ ਬੀਬੀ ਅਸੀਂ ਅਲੱਗ-ਅਲੱਗ ਥਾਵਾਂ ਤੋਂ ਅਸੀਂ ਸਹਾਇਕ ਦੇ ਤੌਰ 'ਤੇ ਜਿਹੜੀ ਬੀਬੀ ਆਪਾਂ ਲੈਂਦੇ ਹਾਂ, ਸਾਈਡ ਤੋਂ ਲੈਂਦੇ ਹਾਂ, ਤਾਂ ਹਰੇਕ ਦੀਆਂ ਜਿਹੜੀਆਂ ਪਰਿਵਾਰਿਕ ਜ਼ਿੰਮੇਵਾਰੀਆਂ ਹੁੰਦੀਆਂ, ਕਈ ਵਾਰੀ ਤਾਲਮੇਲ ਨਹੀਂ ਬਣਦਾ, ਕਿਉਂਕਿ ਆਦਮੀਆਂ ਲਈ ਬੜਾ ਆਸਾਨ ਹੁੰਦਾ ਕਿਉਂਕਿ ਉਹਨਾਂ ਨੇ ਉਹਨਾਂ ਦਾ ਕਿੱਤਾ ਹੈ, ਲੇਕਿਨ ਬੀਬੀਆਂ ਦੇ ਭਾਵੇਂ ਉਹ ਬਾਈ ਪ੍ਰੋਫੈਸ਼ਨ ਕਿਸੇ ਵੀ ਚੀਜ਼ 'ਚ ਨੇ, ਉਹਨਾਂ ਦੀ ਇੱਕ ਪਰਿਵਾਰਿਕ ਜ਼ਿੰਮੇਵਾਰੀ, ਬੱਚਿਆਂ ਨੂੰ ਸਾਂਭਣਾ, ਘਰ ਨੂੰ ਸਾਂਭਣਾ ਤਾਂ ਬਣਦੀ ਉਹ ਹਮੇਸ਼ਾ ਹੀ ਰਹਿੰਦੀ ਹੈ, ਚਾਹੇ ਉਹ ਕੀਰਤਨੀਆ, ਚਾਹੇ ਉਹ ਕਿਸੇ ਵੀ ਕਿਸੇ ਵੀ ਖੇਤਰ ਦੇ ਵਿੱਚ ਜੋਬ ਕਰਦੀ ਹੈ, ਪਰਿਵਾਰਿਕ ਜ਼ਿੰਮੇਵਾਰੀ ਤੋਂ ਉਹ ਲਾਂਭੇ ਨਹੀਂ ਹੋ ਸਕਦੀ। ਇਸ ਕਰਕੇ ਔਖਾ ਜ਼ਰੂਰ ਹੁੰਦਾ ਅਤੇ ਸੁਖੈਨ ਤਾਂ ਹੀ ਹੈ ਜੇ ਅਸੀਂ ਪਰਿਵਾਰ ਦੇ ਜੀਅ ਜਿਹੜੇ ਜੁੜ ਕੇ ਆਪਾਂ ਕੀਰਤਨ ਕਰਾਂਗੇ ਨਾ, ਘਰ ਦੇ ਮੈਂਬਰ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਬੀਬੀ ਬਲਜੀਤ ਕੌਰ ਵੀ ਆਪਸੀ ਉਹ ਭੈਣਾਂ ਹੀ ਨੇ, ਬੀਬੀ ਆਸ਼ੂਪ੍ਰੀਤ ਕੌਰ ਜੀ, ਔਰ ਇੱਕ ਜਥੇ ਦੇ ਵਜੋਂ ਉਹੀ ਬੀਬੀ ਉੱਭਰ ਕੇ ਆਈ ਹੈ ਜਿਨ੍ਹਾਂ ਦੇ ਵਿੱਚ ਸਹਾਇਕ ਜਿਹੜੇ ਆ ਪਰਿਵਾਰਕ ਮੈਂਬਰ ਹੀ ਨੇ।
ਅ, ਸੋ ਪਰਿਵਾਰ ਦਾ ਤੁਹਾ- ਤੁਹਾਡਾ ਕਹਿਣ ਦਾ ਭਾਵ ਹੈ ਕਿ ਜਿਹੜਾ ਸਹਿਯੋਗ ਹੈ ਬਹੁਤ ਜ਼ਰੂਰੀ ਹੈ। ਸੋ ਇੱਧਰ ਵੀ ਦੂਸਰਾ ਇੱਕ ਇਸ ਵੇਲੇ ਕੰਟਰੋਵਰਸੀ ਚੱਲ ਰਹੀ ਹੈ, ਅ, ਜਿਹੜੀ ਬੀਬੀ ਹੈ ਕੀਰਤਨ, ਤੁਹਾਨੂੰ ਪਤਾ ਹੀ ਹੈ ਦਿੱਲੀ ਵਾਲੀ, ਉਹਨਾਂ ਦਾ ਕੀ ਕਿਸ ਤਰ੍ਹਾਂ ਦੇਖਦੇ ਹੋ ਜੋ ਕੰਟਰੋਵਰਸੀ ਚੱਲ ਰਹੀ, ਤੁਸੀਂ ਉਹਨੂੰ ਕਿਸ ਤਰ੍ਹਾਂ ਪਰਸਨਲੀ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਇਹੀ ਕਹਾਂਗੀ ਕਿ ਦੇਖੋ, ਹਰ ਬੰਦੇ ਨੂੰ ਦਾ ਜਿਹੜਾ ਮੈਚੁਰਿਟੀ ਲੈਵਲ ਆ ਇੱਕ ਟਾਈਮ ਪਾ ਕੇ ਆਉਂਦਾ ਹੈ ਨਾ। ਅਣਜਾਣੇ 'ਚ ਗਲਤੀਆਂ ਹੁੰਦੀਆਂ ਔਰ ਉਹਦੇ ਵਿੱਚ ਮੈਨੂੰ ਲੱਗਦਾ ਕਿ ਉਹਨਾਂ ਨੂੰ ਜਿਹੜਾ ਸਮਝਾਉਣਾ ਹੀ ਜਿਹੜਾ ਉਹ ਸਹੀ ਰਾਹ ਹੋਗਾ, ਬਲਕਿ ਉਹਨਾਂ ਨੂੰ ਜਿਹੜਾ ਅਸੀਂ ਕੰਟਰੋਵਰਸੀ ਦੇ ਵਿੱਚ ਲੈ ਕੇ ਅਸੀਂ ਜਾਂ ਉਹਨਾਂ ਨੂੰ ਇਸ ਚੀਜ਼ ਦੇ ਨਾਲ ਉਹ ਮਤਲਬ ਅਸੀਂ ਉਹਨਾਂ 'ਤੇ ਫੋਰਸਲੀ ਇਹ ਚੀਜ਼ ਉਹ ਇਸ ਚੀਜ਼ ਨੂੰ ਅਸੈਪਟ ਕੀਤਾ ਉਹਨਾਂ ਨੇ ਕਿ ਅਸੀਂ ਬੰਦ ਕਰ ਦੇਣਾ, ਤਾਂ ਮੈਨੂੰ ਲੱਗਦਾ ਬੰਦ ਕਰਨ ਦੀ ਬਜਾਏ ਜਿਹੜਾ ਅਸੀਂ ਜਿਹੜੀਆਂ ਸਾਡੇ ਕੋਲ ਗਲਤੀਆਂ ਹੋਈਆਂ ਉਹਨੂੰ ਅਸੈਪਟ ਕਰ ਲੈਣਾ ਜਿਹੜਾ ਉਹ ਜ਼ਿਆਦਾ ਬੈਟਰ।
ਕ- ਕੀਰਤਨ ਉਹਨਾਂ ਨੂੰ ਕੰਟੀਨਿਊ ਕਰਨਾ ਚਾਹੀਦਾ, ਬੰਦ ਨਹੀਂ ਕਰਨਾ ਚਾਹੀਦਾ।
ਤਾਂ ਬਿਲਕੁਲ ਅੱਗੇ ਦੇਖੋ, ਕੀਰਤਨ ਗੁਰੂ ਦਾ ਕੀਰਤਨ ਹੈ ਔਰ ਕਿਸੇ ਸਿੱਖ ਨੂੰ ਇਹ ਜਿਹੜਾ ਮਤਲਬ ਇਹ ਨਹੀਂ ਹੈ ਜਿਹਦੇ ਕੋਲ ਮਹਾਰਾਜ ਨੇ ਸੇਵਾ ਲੈਣੀ। ਅਸੀਂ ਕਿਸੇ ਨੂੰ ਜੇ ਆਪਾਂ ਕਹਿੰਦੇ ਹਾਂ ਵੀ ਤੂੰ ਕੀਰਤਨ ਬੰਦ ਕਰ ਦੇ, ਤਾਂ ਉਹ ਖੁਦ ਪਾਪਾਂ ਦਾ ਭਾਗੀ ਬਣਦਾ ਹੈ, ਠੀਕ ਹੈ, ਬਜਾਏ ਜਪੈ ਅਵਰਾ ਨਾਮ ਜਪਾਵੇ ਵਾਲੀ ਹੈ।
ਹੁਣ ਜੋ ਆਪ ਕਰ ਰਹੇ ਤੇ ਫਿਰ, ਪਰ ਹੁਣ ਉਹ ਆਪ ਫੈਸਲਾ ਲੈ ਰਹੇ ਮੈਂ ਬੰਦ ਕਰ ਦੇਣਾ, ਤੇ ਇਹਨੂੰ ਕਿੱਦਾਂ?
ਇਹ ਨਾ ਸਮਝੀ ਹੈ, ਮੈਂ ਕਹਾਂਗੀ ਨਾ ਸਮਝੀ ਹੈ। ਉਮਰ ਜਿਹੜੀ ਹੈ ਛੋਟੀ ਹੈ ਔਰ ਉਹਨਾਂ ਨੂੰ ਜਿਹੜਾ ਲੋੜ ਹੈ ਕੌਂਸਲਿੰਗ।
ਪਰਿਵਾਰ ਦੇ ਮੈਨੂੰ ਲੱਗਦਾ ਤੁਸੀਂ ਜਿਸ ਤਰ੍ਹਾਂ ਪਿਆ ਪਰਿਵਾਰ ਦੀ ਗੱਲ ਕੀਤੀ ਹੈ, ਪਰਿਵਾਰ ਨੇ ਸਮਝਾਇਆ ਹੀ ਹੋਏਗਾ, ਪਰਿਵਾਰ ਦੀ ਉਹਨਾਂ ਨੂੰ ਸਪੋਰਟ ਹੈ ਤਾਂ ਹੀ ਉਹ ਕੀਰਤਨ ਕਰਦੇ ਨੇ। ਤੇ ਕੀ ਗੱਲ ਤੁਹਾਨੂੰ ਨਹੀਂ ਲੱਗਦਾ ਵੀ ਪਰਿਵਾਰ ਨੇ ਉਹਨਾਂ ਨੂੰ ਸਮਝਾਇਆ ਜਾਂ ਉਹਨਾਂ ਨੂੰ ਸਮਝਾਉਣਾ ਚਾਹੀਦਾ?
ਨਹੀਂ, ਪਰਿਵਾਰ ਕਈ ਵਾਰੀ ਕੀ ਹੁੰਦਾ ਕਿ ਅਸੀਂ ਪਰਿਵਾਰ ਦੇ ਵਿੱਚ ਜਿਸ ਤਰ੍ਹਾਂ ਉਹ ਕਹਿੰਦੇ ਸੀ ਮਦਰਲੈਸ, ਸ਼ਾਇਦ ਮੈਨੂੰ ਲੱਗਦਾ ਕਿ ਉਹ ਮਦਰਲੈਸ ਨੇ, ਹੈ ਨਾ, ਤੋ ਫਾਦਰ ਜਿਹੜੇ ਆ ਇੰਨੇ ਕਈ ਵਾਰੀ ਕੁਨੈਕਟਡ ਨਹੀਂ ਹੁੰਦੇ ਬੱਚਿਆਂ ਦੇ ਨਾਲ ਜਾਂ ਹੈ ਨਾ, ਹਰ ਪਰਿਵਾਰ ਦਾ ਇੱਕ ਆਪਣਾ
ਪਰ ਬੇਟੀਆਂ ਦਾ ਤਾਂ ਫਾਦਰ ਨਾਲ ਖਾਸ
ਹੁੰਦਾ, ਬਟ ਮੈਨੂੰ ਲੱਗਦਾ ਕਿ ਜੇ ਚਲੋ ਅਸੀਂ ਲੋਕ ਵੀ ਜਿਹੜਾ ਸਪੋਰਟ ਕਰਕੇ ਥੋੜ੍ਹਾ ਸਮਝਾ ਕੇ ਇਸ ਚੀਜ਼ ਨੂੰ ਕਿ ਹੈ ਨਾ ਅਤੇ ਕੀਤਾ ਜਾਵੇ, ਤਾਂ ਨਹੀਂ ਆਪਾਂ ਨੂੰ ਚਾਹੀਦਾ ਕਿ ਉਹ ਬੀਬੀਆਂ ਕੀਰਤਨ ਕਰਨ, ਕਿਉਂਕਿ ਜੇ ਬੀਬੀ ਕੀਰਤਨ ਕਰਦੀ ਹੈ ਤਾਂ ਅਗਲਾ ਪਰਿਵਾਰ ਜਿਹੜਾ ਵਾ ਉਹ ਅਗਲੀ ਪੀੜ੍ਹੀ ਜਿਹੜੀ ਹੈ ਉਹਨੂੰ ਜੋੜਦੀ।
ਸੋ ਬਹੁਤ ਘੱਟ ਦੇਖਿਆ ਜਾਂਦਾ ਹੈ ਤੇ ਉਹਨਾਂ ਨੂੰ ਇਸ ਪ੍ਰੋਫੈਸ਼ਨ ਨੂੰ ਤੁਹਾਡੇ ਮੁਤਾਬਕ ਛੱਡਣਾ ਨਹੀਂ ਚਾਹੀਦਾ, ਅਗਲੀ ਪੀੜ੍ਹੀ ਤੱਕ ਲੈ ਕੇ ਜਾਣਾ ਚਾਹੀਦਾ। ਛੱਡ ਦੇਣਗੇ ਤੇ ਫਿਰ ਇਹ ਪਰੰਪਰਾ ਇੱਥੇ ਖਤਮ।
ਬਿਲਕੁਲ, ਅਗਲੀ ਪੀੜ੍ਹੀ ਤੱਕ ਲੈ ਕੇ ਜਾਣਾ ਚਾਹੀਦਾ। ਦੇਖੋ, ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਮੇਰੇ ਪਰਿਵਾਰ ਦੇ ਵਿੱਚ ਕੀਰਤਨ ਨਹੀਂ ਸੀ, ਅਗਾਂਹ ਮੇਰੇ ਪਰਿਵਾਰ ਵਿੱਚ ਨਹੀਂ ਸੀ। ਜੇ ਅਸੀਂ ਉੱਥੇ ਸੀ ਤਾਂ ਉੱਥੇ ਬੱਚੇ ਆ ਕੇ ਸਿੱਖਦੇ ਸੀ।
ਤੁਹਾਡੇ ਗਾਂਹ ਬੱਚੇ ਕਰ ਰਹੇ ਨੇ ਕੀਰਤਨ?
ਬੱਚਾ ਮੇਰਾ ਬੇਟਾ ਨਾਲ ਤਬਲੇ 'ਤੇ ਸੰਗਤ ਕਰ ਰਿਹਾ ਔਰ ਮੈਂ ਘਰ ਬੱਚਿਆਂ ਨੂੰ ਸਿਖਾਉਂਦੀ ਹਾਂ ਔਰ ਕਿੰਨੇ ਬੱਚੇ ਮੇਰੇ ਘਰੇ ਆ ਕੇ ਸਿੱਖਦੇ ਨੇ।
ਸੋ ਅੱਗੇ ਜਿਹੜੀ ਹੈ ਉਹ ਕੜੀ ਚ ਸ਼ੁਰੂ ਹੋ ਗਈ।
ਔਰ ਬੱਚੀਆਂ ਸਿੱਖਦੀਆਂ ਨੇ, ਛੋਟੀਆਂ ਛੋਟੀਆਂ ਬੱਚੀਆਂ। ਤੁਸੀਂ ਕਦੀ ਦੇਖੋ, ਮੇਰੇ ਕੋਲ ਛੋਟੀਆਂ ਛੋਟੀਆਂ ਬੱਚੀਆਂ ਆਉਂਦੀਆਂ ਨੇ, ਉਹ ਕੱਲ੍ਹ ਕਿੰਨਿਆਂ ਨੂੰ ਸਿਖਾਉਣਗੀਆਂ, ਕੱਲ੍ਹ ਆਪਣੇ ਪਰਿਵਾਰ 'ਚ ਜਾ ਕੇ ਜਿਹੜਾ ਕੀਰਤਨ ਕਰਨਗੀਆਂ, ਜਿਹੜਾ ਨਹੀਂ ਵੀ ਸੁਣਿਆ ਉਹਨੂੰ ਵੀ ਸੁਣਾਉਣਗੀਆਂ, ਹੈ ਨਾ, ਜਿਹੜਾ ਨਹੀਂ ਵੀ ਸੁਣਦਾ। ਅੱਜ ਜੇ ਮੈਂ ਆਪਣੇ ਪਰਿਵਾਰ 'ਚ ਕਰਦੀ ਹਾਂ ਅਤੇ ਜੇ ਕੋਈ ਨਹੀਂ ਵੀ ਸੁਣਦਾ ਤਾਂ ਉਹ ਵੀ ਬੈਠ ਕੇ ਸੁਣੇਗਾ ਵੀ ਹਾਂ, ਘਰ 'ਚ ਜਿਹੜੀਆਂ ਇਹ ਸੰਗੀਤਕ ਧੁਨਾਂ ਜਿਹੜੀਆਂ ਵਾ ਉਹ ਬਾਣੀ ਦੀਆਂ ਧੁਨਾਂ ਚੱਲ ਰਹੀਆਂ, ਉਹ ਨੈਚੁਰਲੀ ਕਿਤੇ ਨਾ ਕਿਤੇ ਕੰਨੀ ਪੈਂਦੀ।
ਅ, ਬਸ ਹੁਣ ਇੱਥੇ ਸਮਾਪਤੀ ਕਰ ਦਈਏ ਕਿ ਸੰਗੀਤ ਐਜ਼ ਅ ਪ੍ਰੋਫੈਸ਼ਨ ਤੋਂ ਇਲਾਵਾ ਕਿੰਨੀ ਕੁ ਉਹਦੇ ਵਿੱਚ ਕੀ ਤਾਕਤ ਹੈ ਸੰਗੀਤ ਦੇ ਵਿੱਚ ਔਰ ਕੀ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ? ਤੁਹਾਡੇ ਲਈ ਤੁਹਾਡਾ ਕੀ ਐਕਸਪੀਰੀਅੰਸ ਹੈ? ਕੋਈ ਸੰਗੀਤ ਕਈ ਵਾਰੀ ਇਹੋ ਜਿਹੇ ਪੰਡਿਤ ਜਸਰਾਜ ਨੂੰ ਮੈਂ ਸੁਣਿਆ ਕਈ ਵਾਰੀ ਸਿਤਾਰ ਵਾਦਨ ਕਰਦਿਆਂ ਕਰਦਿਆਂ ਉਹ ਕਹਿੰਦੇ ਜੀ ਉਹ ਸਰੀਰ ਉਹਨਾਂ ਦਾ ਮਤਲਬ ਆਪਣੇ ਸਰੀਰ ਤੋਂ ਬਾਹਰ ਹੋ ਜਾਂਦੇ ਸੀ। ਕੋਈ ਇਹੋ ਜਿਹੀ ਘਟਨਾ ਤੁਹਾਡੇ ਨਾਲ ਵੀ ਵਾਪਰੀ?
ਦੇਖੋ ਜੀ, ਪਾਵਰ ਦੀ ਜੇ ਆਪਾਂ ਗੱਲ ਕਰੀਏ ਤੇ ਪਾਵਰ ਤੁਸੀਂ ਦੇਖਦੇ ਹੋ, ਸਪੇਰਾ ਸੱਪ ਨੂੰ ਬੀਨ ਦੇ ਨਾਲ ਕੀਲਦਾ। ਭਗਵਾਨ ਕ੍ਰਿਸ਼ਨ ਜੀ ਗਊਆਂ ਮੱਝੀਆਂ ਨੂੰ ਇਕੱਠਾ ਕਰਦੇ, ਪੰਛੀਆਂ ਨੂੰ ਇਕੱਠਾ ਕਰਦੇ ਤੇ ਉਹ ਬਾਂਸਰੀ ਵਜਾਉਂਦੇ। ਤਾਂ ਤਾਕਤ ਤੇ ਏਸ਼ੀਅਨ ਪੀਰੀਅਡ ਤੋਂ ਹੀ ਤੁਸੀਂ ਸਾਜ਼ਾਂ ਦੀ ਜਿਹੜੀ ਆ, ਭਗਵਾਨ ਸ਼ਿਵ ਜੀ ਦੇ ਹੱਥ ਵਿੱਚ ਡਮਰੂ ਹੈ ਨਾ, ਸਰਸਵਤੀ ਹੱਥ ਉਹਨਾਂ ਦੇ ਹੱਥ ਵਿੱਚ ਵੀਣਾ, ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਵਾ ਚਾਰ ਦਿਸ਼ਾਵਾਂ ਉਦਾਸੀਆਂ ਕੀਤੀਆਂ ਤਾਂ ਸੰਚਾਰ ਦਾ ਮਾਧਿਅਮ ਉਹਨਾਂ ਨੇ ਰਬਾਬ ਰੱਖਿਆ। ਤਾਂ ਪਾਵਰ ਤੇ ਤੁਸੀਂ ਦੇਖੋ, ਮੈਂ ਇਹੀ ਗੱਲ ਕਹਿੰਦੀ ਹਾਂ ਕਿ ਪਾਵਰ ਜੇ ਅਸੀਂ ਅੱਜ ਕਹਿੰਦੇ ਹਾਂ ਕਿ ਘੱਟਦੀ ਜਾ ਰਹੀ ਹੈ, ਘੱਟਦੀ ਕਿਉਂ ਜਾ ਰਹੀ ਹੈ? ਕਿ ਸਾਡੀ ਪੀੜ੍ਹੀ ਜਿਹੜੀ ਆ ਉਹ ਗੁਰਦੁਆਰਾ ਬੈਠ ਕੇ ਕੀਰਤਨ ਨਹੀਂ ਸੁਣਨਾ ਚਾਹੁੰਦੀ, ਹੈ ਨਾ। ਉਹਦਾ ਮੈਨੂੰ ਕਿਤੇ ਨਾ ਕਿਤੇ ਜਿਹੜਾ ਜਿਹੜਾ ਅਸਲ ਕੀਰਤਨ ਹੈ, ਜਿਹੜਾ ਗੁਰਮਤਿ ਦੇ ਸਿਧਾਂਤਾਂ ਦੇ ਅਨੁਸਾਰ ਰਾਗਾਤਮਕ ਕੀਰਤਨ ਹੈ, ਉਹਦੇ ਤੋਂ ਅਸੀਂ ਲੋਕ ਪਿੱਛੇ ਹਟ ਗਏ ਹਾਂ, ਜਿਹਦੇ ਕਰਕੇ ਜਦੋਂ ਓਰੀਜਨੈਲਿਟੀ ਤੋਂ ਤੁਸੀਂ ਪਿੱਛੇ ਹਟ ਜਾਂਦੇ ਹੋ, ਉਹਦਾ ਅਸਰ ਆਪਣੇ ਆਪ ਆਟੋਮੈਟਿਕਲੀ ਇਨਫਲੂਐਂਸ ਜਿਹੜਾ ਵਾ।
ਤੁਹਾਨੂੰ ਤੁਹਾਡੇ ਨਾਲ ਕੋਈ ਐਸੀ ਤੁਹਾਡੇ ਨਾਲ ਕੋਈ ਇਹੋ ਜਿਹੀ ਘਟਨਾ ਹੋਈ ਜੀਵਨ ਦੇ ਸੰਗੀਤ ਨੂੰ ਲੈ ਕੇ, ਜਿਹਨੇ ਕਿ ਸੰਗੀਤ ਤੁਹਾਨੂੰ ਪਾਵਰ ਨਾਲ, ਜਿਸ ਤਰ੍ਹਾਂ ਕੋਈ ਆਪਾਂ ਕਹਿ ਲਈਏ ਬਿਮਾਰੀ ਠੀਕ ਹੋਈ ਜਾਂ ਕੋਈ ਇਹੋ ਜਿਹਾ ਐਕਸਪੀਰੀਅੰਸ?
ਹਾਂਜੀ, ਬੇਅੰਤ ਹੀ ਐਸੀਆਂ ਨੇ। ਦੇਖੋ, ਮੈਂ ਰਮਦਾਸ ਬਾਬਾ ਜੀ ਦੇ ਸਥਾਨ 'ਤੇ ਕੀਰਤਨ ਕਰ ਰਹੀ ਸੀ ਔਰ ਮੈਨੂੰ ਯਾਦ ਹੈ ਕਿ ਇੱਕ ਲੇਡੀ ਆਪਣੇ ਘਰ ਦੇ ਵਿੱਚ ਚੌਲ ਛੱਟਦੀ ਪਈ ਸੀ ਔਰ ਨੰਗੇ ਪੈਰੀ, ਮੈਂ ਮੈਨੂੰ ਅੱਜ ਵੀ ਸ਼ਾ ਯਾਦ ਹੈ ਸ਼ਬਦ, ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ। ਉਹਦਾ ਗਾਇਨ ਮੈਂ ਸਟੇਜ 'ਤੇ ਕਰ ਰਹੀ ਸੀ, ਬਾਬਾ ਜੀ ਦਾ ਜਿਹੜਾ ਸਥਾਨ ਹੈ ਆਪਣੇ ਰਮਦਾਸ, ਹੈ ਨਾ। ਉਹ ਚੌਲ ਛੱਟਦੀ ਪਈ ਸੀ, ਨੰਗੇ ਪੈਰੀ ਰੋਂਦੀ ਪੰਡਾਲ ਦੇ ਵਿੱਚ ਆ ਗਈ, ਕਹਿੰਦੀ ਮੈਨੂੰ ਐਂ ਲੱਗਦਾ ਸੀ ਕਿ ਮੇਰੇ ਸਾਹਿਬਜ਼ਾਦੇ ਮੇਰੇ ਤੋਂ ਵਿਛੜ ਗਏ ਨੇ। ਅਤੇ ਮਤਲਬ ਉਹਨੇ ਆ ਕੇ ਮੇਰੇ ਗਲ ਨਾਲ, ਜਦੋਂ ਮੈਂ ਸਟੇਜ ਤੋਂ ਉਤਰੀ, ਇੰਨੀ ਘੁੱਟ ਕੇ ਜੱਫੀ ਪਾਈ ਔਰ ਰੋਈ, ਵੈਰਾਗ ਜਿਹੜਾ ਉਹਨੇ ਵਿਖਾਇਆ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾ ਗੁਰੂ ਸਾਹਿਬ ਮਿਹਰ ਕਰਦੇ ਨੇ।
ਮੈਸੇਜ ਕੀ ਦੇਣਾ ਚਾਹੋਗੇ ਅਖੀਰ?
ਮੈਸੇਜ ਇਹੀ ਕਰਾਂਗੀ ਕਿ ਜੋ ਸਤਿਗੁਰੂ ਜੀ ਨੇ ਸਾਨੂੰ ਹੁਕਮ ਕੀਤਾ ਹੈ, ਜੋ ਗੁਰਮਤਿ ਸੰਗੀਤਕ ਵਿਧਾਨ ਹੈ, ਰਾਗਾਤਮਕ ਕੀਰਤਨ ਹੈ, ਜਿਹਦੇ ਵਿੱਚ ਮਹਾਰਾਜ ਨੇ ਬਾਣੀ ਰਚੀ ਹੈ, ਉਹਦੇ ਅਨੁਸਾਰ ਹੀ ਅਸੀਂ ਗਾਇਨ ਕਰੀਏ ਅਤੇ ਅਗਾਂਹ ਬੱਚਿਆਂ ਨੂੰ ਵੀ ਇਸ ਦੀ ਸਿੱਖ ਦੇਈਏ।
ਸੋ ਇਹ ਸਨ ਜੀ ਬੀਬੀ ਪ੍ਰਭਜੋਤ ਕੌਰ ਜੀ, ਜਿਨ੍ਹਾਂ ਨੇ ਕਿ ਆਪਣੇ ਵਡਮੁੱਲੇ ਵਿਚਾਰ ਦੱਸੇ ਹਨ ਸੰਗੀਤ ਨੂੰ ਲੈ ਕੇ। ਸੋ ਸੋ ਲੋੜ ਹੈ ਅੱਜ ਸਮਾਜ ਨੂੰ, ਆਪਣੇ ਬੱਚਿਆਂ ਨੂੰ, ਨਵੀਂ ਪਨੀਰੀ ਨੂੰ ਸੰਗੀਤ ਦੇ ਨਾਲ ਜੋੜਨ ਦੀ, ਤਾਂ ਜੋ ਇੱਕ ਬਿਹਤਰ ਸਮਾਜ, ਸੁਹਿਰਦ ਸਮਾਜ ਦੀ ਰਚਨਾ ਹੋ ਸਕੇ। ਇੱਕ ਸੰਗੀਤ ਗਾਇਨ ਕਰਨ ਵਾਲਾ ਵਿਅਕਤੀ ਜਿਹੜਾ ਹੈ ਉਹ ਕਦੇ ਵੀ ਕਠੋਰ ਜਿਹੜਾ ਹੈ ਹਿਰਦਾ ਉਹਦਾ ਨਹੀਂ ਹੋ ਸਕਦਾ, ਖਾਸ ਕਰ ਜੇਕਰ ਉਹ ਗੁਰਬਾਣੀ ਗਾਇਨ ਕਰਦਾ ਹੈ। ਤਾਂ ਇਹਦੇ ਨਾਲ ਜ਼ਰੂਰੀ ਹੈ, ਅੱਜ ਦੀ ਸਮੇਂ ਦੀ ਲੋੜ ਹੈ ਕਿ ਆਪਣੇ ਨਿਆਣਿਆਂ ਨੂੰ ਜਾਂ ਬੱਚਿਆਂ ਨੂੰ ਜਿਹੜਾ ਹੈ ਉਹ ਇਸ ਗੁਰਮਤਿ ਸੰਗੀਤ ਦੇ ਨਾਲ ਜੋੜੀਏ ਜਾਂ ਜਿਸ ਤਰ੍ਹਾਂ ਵੀ ਆਪਾਂ ਰਾਗਾਂ ਦੇ ਨਾਲ ਜੋੜ ਸਕਦੇ ਹਾਂ ਜੋੜ ਕੇ ਰੱਖੀਏ, ਤਾਂ ਜੋ ਇੱਕ ਬਿਹਤਰ ਸਮਾਜ ਦੀ ਸਿਰਜਣਾ ਹੋ ਸਕੇ। ਕੈਮਰਾਮੈਨ ਜਸਕਰਨ ਸਿੰਘ ਦੇ ਨਾਲ ਅੰਮ੍ਰਿਤਸਰ ਤੋਂ ਕੁਲਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।